ਵੇ ਮਨਮੋਹਣਿਆ ਬਾਲਕ ਨਾਥਾ, ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ, ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ, ਸਾਨੂੰ ਕਦੋਂ ਬੁਲਾਵੇਂਗਾ?
ਵੇ ਮਨਮੋਹਣਿਆ ਬਾਲਕ ਨਾਥਾ, ਸਾਨੂੰ ਕਦੋਂ ਬੁਲਾ।
ਹਾਂਜੀ, welcome back on our YouTube channel Fateh Vlog. ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈਗਾ ਕਿ ਆਪਾਂ ਬਾਲਕ ਨਾਥ ਪਹੁੰਚ ਚੁੱਕੇ ਹੈਗੇ ਤੇ ਤੁਹਾਨੂੰ ਵੀਡੀਓਜ਼ ਦੇਖ ਚੁੱਕੇ ਨੇ, ਸਾਧ ਤਲਾਈਆਂ ਦਾ ਤੁਸੀਂ ਵੀਡੀਓ ਦੇਖ ਚੁੱਕੇ ਹੋ, ਗੁਰੂ ਨਾ ਝਾੜੀ ਦਾ ਵਲੌਗ ਤੁਸੀਂ ਦੇਖ ਚੁੱਕੇ ਹੋਗੇ, ਠੀਕ ਹੈ ਜੀ। ਸੋ ਆਪਣੇ ਚੈਨਲ Fateh ਬਲੌਗ ਨੂੰ ਤੁਸੀਂ ਦੇਖਣਾ ਨਹੀਂ ਭੁੱਲਣਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਪਹਿਲੀ ਵਾਰੀ ਚੈਨਲ 'ਤੇ ਬਣੇ ਹੋਏ ਨੇਗੇ, ਠੀਕ ਹੈ ਜੀ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਅਤੇ ਜਿਹੜੇ ਪਹਿਲਾਂ ਤੋਂ ਸਬਸਕ੍ਰਾਈਬ ਕਰ ਚੁੱਕੇ ਨੇ ਚੈਨਲ ਨੂੰ, ਉਹ ਪਲੀਜ਼ ਚੈਨਲ ਦੇ ਉੱਪਰ ਬਣੇ ਰਹਿਣ, ਲਾਈਕ ਦਾ ਬਟਨ ਦਬਾਉਣ ਅਤੇ ਕਮੈਂਟ ਕਰਕੇ ਜ਼ਰੂਰ ਦੱਸਣ ਵਲੌਗ ਕਿਵੇਂ ਦਾ ਰਿਹਾ। ਅਤੇ ਹੁਣ ਆਪਾਂ ਚੱਲੇ ਹਾਂ ਮਾਈ ਰਤਨੋ ਦੇ ਘਰ, ਠੀਕ ਹੈ ਜੀ। ਤੁਸੀਂ ਸਾਰਿਆਂ ਨੇ ਸਫ਼ਰ ਨੂੰ ਦੇਖਿਆ ਹੀ ਹੈ ਸ਼ੁਰੂ ਤੋਂ, ਮੈਂ ਤੁਹਾਨੂੰ ਪਹਿਲਾਂ ਤੋਂ ਹੀ ਇਹ ਸਾਰੀ ਕਹਾਣੀ ਦੱਸ ਚੁੱਕੀ ਹੈਗੀ ਕਿ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਮਤਲਬ ਆਪਣੀਆਂ ਗਈਆਂ ਚਰਾਉਣ ਦੇ ਬਦਲੇ ਬ ਰੋਟੀਆਂ ਖਵਾਈਆਂ ਸੀਗੀਆਂ। ਅਤੇ ਜਦੋਂ ਉਹਨਾਂ ਦੇ ਜਾਣ ਦਾ ਟਾਈਮ ਹੋਇਆ ਸੀਗਾ ਕਿ ਅਸੀਂ ਜਾਣਾ ਗਾ ਹੈ ਨਾ, ਤਾਂ ਉਸ ਤਰ੍ਹਾਂ ਮਤਲਬ ਕਿੱਦਾਂ ਕਿੱਦਾਂ ਉਹ ਸਾਰਾ ਮੌਕਾ ਬਣਿਆ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਵੱਲੋਂ ਤਾਅਨੇ ਦਿੱਤੇ ਗਏ ਅਤੇ ਤਾਅਨੇ ਦੇਣ ਦੇ ਦੇ ਤੁਸੀਂ ਦੇਖਿਆ ਹੀ ਹੈ ਕਿ ਉੱਥੇ ਕੀ ਹੋਇਆ ਸੀਗਾ ਹੈ ਨਾ, ਕਿ ਉਹ ਸਾਰੀ ਲੱਸੀ ਅਤੇ ਉਹ ਰੋਟੀਆਂ ਬਾਰ੍ਹਾਂ ਸਾਲ ਦੀਆਂ ਉਹ ਉਹਨਾਂ ਨੂੰ ਚਿਮਟਾ ਮਾਰ ਕੇ ਉਹਨਾਂ ਨੇ ਬਰੋਟੇ ਵਿੱਚੋਂ ਕੱਢ ਕੇ ਦਿੱਤੀਆਂ ਸੀਗੀਆਂ। ਅਤੇ ਉਹ ਮੈਂ ਤੁਹਾਨੂੰ ਸਾਰੇ ਸਥਾਨਾਂ ਦੇ ਦਰਸ਼ਨ ਕਰਵਾ ਚੁੱਕੀ ਹਾਂ, ਠੀਕ ਹੈ ਜੀ। ਅਤੇ ਨਾ ਇਹ ਹੁਣ ਆਪਾਂ ਚੱਲਾਂਗੇ ਮਾਈ ਰਤਨੋ ਦੇ ਘਰ, ਠੀਕ ਹੈ ਜੀ। ਹੋ ਸਕਦਾ ਕਿਸੇ ਵਲੋਗਰ ਨੇ ਦਿਖਾਇਆ ਵੀ ਹੋਵੇ, ਮੈਨੂੰ ਨਹੀਂ ਪਤਾ, ਪਰ ਮੇਰੇ ਮਨ ਦੀ ਇੱਛਾ ਸੀ ਕਿ ਜਿੱਥੇ ਆਪਾਂ ਹੁਣ ਇੱਥੇ ਤੱਕ ਪਹੁੰਚੇ ਹੈ ਨਾ, ਸੋ ਆਪਾਂ ਮਾਈ ਰਤਨੋ ਦੇ ਘਰ ਦੇ ਵੀ ਤੁਹਾਨੂੰ ਦਰਸ਼ਨ ਕਰਵਾਈਏ ਹੈ ਨਾ। ਕਈ ਵਾਰ ਨਾ ਸਾਰੇ ਜਣੇ ਬਾਲਕ ਨਾਥ ਜਾ ਆਉਂਦੇ ਨੇ, ਪਰ Maee ratno da ghar ਰਹਿ ਜਾਂਦਾ ਗਾ ਹੈ ਨਾ। ਸੋ ਮੈਂ ਸੋਚਿਆ ਕਿ ਨਹੀਂ, ਆਪਾਂ ਜਾਣਾ ਗਾ। ਮੈਂ ਜਿੱਦ ਕੀਤੀ ਭੂਆ ਜੀ ਉਹਨਾਂ ਨੂੰ, ਕਿਉਂਕਿ ਉਹ ਤਾਂ ਇੱਥੇ ਰਹਿੰਦੇ ਨੇ ਮਹੀਨਾ ਮਹੀਨਾ ਹੈ ਨਾ ਸੇਵਾ 'ਚ, ਤਾਂ ਉਹਨਾਂ ਨੂੰ ਇੱਥੇ ਦਾ ਸਾਰਾ ਭੇਤ ਆ। ਮੈਂ ਕਿਹਾ ਵੀ ਭੂਆ ਜੀ, ਅਸੀਂ ਤਾਂ ਉੱਥੇ ਦੇ ਦਰਸ਼ਨ ਕਰਕੇ ਆਉਣੇ ਨੇਗੇ ਅਤੇ ਮੈਂ ਵੀਡੀਓ ਵੀ ਬਣਾਉਣੀ ਹੈਗੀ ਹੈ ਨਾ। ਸੋ ਮੇਰੀ ਜਿੱਦ ਦੇ ਚੱਲਦਿਆਂ ਉਹਨਾਂ ਨੇ ਵਿਚਾਰਿਆਂ ਨੇ ਰਾਤ ਨੂੰ ਹੀ ਕਹਿ ਤਾ ਕਿ ਚਲੋ ਕੋਈ ਗੱਲ ਨਹੀਂ, ਆਪਾਂ ਚੱਲਦੇ ਆਂਗੇ, ਕਿ ਵੈਸੇ ਵੀ ਰਾਤ ਨੂੰ ਰਸ਼ ਨਹੀਂ ਹੁੰਦਾ ਹੈਗਾ ਹੈ ਨਾ। ਅਤੇ ਤੁਸੀਂ ਦੇਖ ਰਹੇ ਹੋ ਕਿ ਇਹ ਰਸਤਾ ਜਿਹੜਾ ਸਿੰਗਲ ਪਰਸਨ ਦੇ ਜਾਣ ਲਈ ਉਹ ਹੈਗਾ, ਜ਼ਿਆਦਾ ਚੌੜਾ ਨਹੀਂ ਹੈਗਾ ਰਸਤਾ ਅਤੇ ਹਜੇ ਮਤਲਬ ਉਸ ਤਰੀਕੇ ਦੇ ਨਾਲ ਬਣਿਆ ਵੀ ਨਹੀਂ ਹੋਇਆ ਸੜਕ ਆਪਾਂ ਕਹਿ ਦਈਏ, ਅਤੇ ਬਹੁਤ ਹੀ ਪਤਲੀ ਜਿਹੀ ਗਲੀ ਉਸੇ ਤਰ੍ਹਾਂ ਤਰੀਕੇ ਨਾਲ ਬਣੀ ਹੋਈ ਆ ਅੱਜ ਵੀ, ਉਵੇਂ ਖੇਤਾਂ ਦੇ ਵਿੱਚੋਂ ਦੀ ਰਾਹ ਹੈਗਾ ਹੈ ਨਾ। ਅਤੇ ਬੜਾ ਵਧੀਆ ਲੱਗਿਆ ਰਾਤ ਨੂੰ। ਵੈਸੇ ਵੀ ਇਸ ਟਾਈਮ ਜਿਹੜਾ ਮਾਹੌਲ ਹੁੰਦਾ ਥੋੜ੍ਹਾ ਸ਼ਾਂਤੀ ਵਾਲਾ ਹੁੰਦਾ ਗਾ। ਵੈਸੇ ਤਾਂ ਸੰਗਤ ਆ ਜਾ ਰਹੀ ਸੀ, ਪਰ ਬਹੁਤ ਘੱਟ ਹੋ ਗਿਆ ਸੀਗਾ ਇਸ ਟਾਈਮ ਰਸ਼ ਹੈ ਨਾ। ਸੋ ਇਹ ਕਣਕਾਂ ਦੇ ਵਿੱਚੋਂ ਦੀ ਹੋ ਹੁੰਦੇ ਹੋਏ ਅਸੀਂ ਰਾਤ ਨੂੰ ਹੀ ਸਫ਼ਰ ਤੈਅ ਕੀਤਾ ਅਤੇ ਜ਼ਿਆਦਾ ਨਹੀਂ ਪਤਾ ਲੱਗਿਆ। ਮੈਂ ਵੈਸੇ ਤੁਸੀਂ ਦੇਖ ਰਹੇ ਹੋ ਕਿ ਉੱਥੇ ਸ਼ਾਹ ਤਲਾਈਆਂ ਤੋਂ ਰਸਤਾ ਅਸੀਂ ਕਿੱਧਰ ਕਿੱਧਰ ਨੂੰ ਫੜਿਆ ਗਾ, ਥੋੜ੍ਹਾ ਬਹੁਤ ਤਾਂ ਪਤਾ ਲੱਗਦਾ ਕਿ ਥੋੜ੍ਹਾ ਬਹੁਤ ਬੰਦਾ ਨਾ ਪੁੱਛ ਕੇ ਵੀ ਚਲਿਆ ਜਾਂਦਾ ਗਾ।
ਤੇ ਨਹੀਂ ਤਾਂ ਮੈਂ ਤੁਹਾਨੂੰ ਤਕਰੀਬਨ ਸਾਰਾ ਦੱਸਣਾ ਸੀ ਜੇ ਆਪਾਂ ਦਿਨ 'ਚ ਵਿਜ਼ਿਟ ਕਰਦੇ। ਸੋ ਹੁਣ ਆਪਾਂ ਚੱਲਾਂਗੇ Maee ratno ਦੇ ਘਰ ਤੇ ਤੁਸੀਂ ਉੱਥੇ ਦੇ ਦਰਸ਼ਨ ਦੀਦਾਰ ਕਰੋ। ਹਾਂ, ਅੱਜ ਉਹ ਅੱਜ ਜਿਹੜਾ ਘਰ ਹੈਗਾ ਉਸ ਤੋਂ ਥੋੜ੍ਹਾ ਮਾਹੌਲ ਚੇਂਜ ਹੋ ਚੁੱਕਿਆ, ਮਤਲਬ ਜੋ ਦੀਵਾਰਾਂ ਕੱਚੀਆਂ ਸੀ ਉਹ ਪੱਕੀਆਂ ਹੋ ਚੁੱਕੀਆਂ ਨੇਗੀਆਂ। ਅਤੇ ਪਰ ਉਹ ਜਿਹੜੀ ਧਰਤੀ ਆ ਜਿੱਥੇ ਇਹੋ ਜਿਹੀਆਂ ਰੂਹਾਂ ਨੇ ਹੈ ਨਾ ਚਰਨ ਪਾਏ ਹੋਣ, ਅਤੇ ਉਹ ਕੋਈ ਧਰਤੀ ਆਮ ਨਹੀਂ ਹੋ ਸਕਦੀ। ਸੋ ਇੱਥੇ ਵੀ ਨਤਮਸਤਕ ਹੋਣਾ ਸਾਡਾ ਫਰਜ਼ ਸੀਗਾ। ਸੋ ਅਸੀਂ ਤੁਹਾਨੂੰ ਇੱਥੇ ਤੱਕ ਲੈ ਕੇ ਆਏ ਆਂਗੇ ਅਤੇ ਹੁਣ ਤੁਸੀਂ ਸਾਰੇ ਅੰਦਰ ਦੇ ਦਰਸ਼ਨ ਕਰੋ, ਕਿਸ ਤਰ੍ਹਾਂ Maee ratno ਦਾ ਘਰ ਤੁਹਾਨੂੰ ਲੱਗਿਆ ਹੈ ਨਾ, ਅਤੇ ਇਹ ਮਤਲਬ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਹੈ ਨਾ ਦੱਸਿਓ ਅਤੇ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਤੁਹਾਡੇ ਨਾਲ ਹੀ ਮੋਟੀਵੇਸ਼ਨ ਮਿਲਦੀ ਹੈ ਕਿ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਸਾਡਾ ਵਲੋਗ ਕਿੱਦਾਂ ਦਾ ਜਾ ਰਿਹਾ, ਅਸੀਂ ਕਿੱਦਾਂ ਚੈਨਲ ਨੂੰ ਆਪਣੇ ਨੂੰ ਕਰ ਰਹੇ ਹਾਂਗੇ, ਅੱਗੇ ਵਧਾ ਰਹੇ ਹਾਂਗੇ। ਸੋ ਜੇ ਤੁਸੀਂ ਸਪੋਰਟ ਕਰਦੇ ਹੋਗੇ, ਤੁਹਾਡੇ ਦੇਖਣ ਦੇ ਆਧਾਰ 'ਤੇ ਹੀ ਜਿਹੜਾ ਸਾਡਾ ਚੈਨਲ ਹੈਗਾ ਉਹ ਗਰੋ ਕਰ ਰਿਹਾ ਹੈਗਾ। ਸੋ ਪਲੀਜ਼ ਰਿਕੁਐਸਟ ਹੀ ਹੈਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਪਾ ਦਿਆ ਕਰੋ ਹੈ ਨਾ। ਅਤੇ ਤੁਸੀਂ ਦੇਖੋ, ਦੇਖ ਰਹੇ ਹੋ ਇਸ ਟਾਈਮ Mata ratno ਦਾ ਘਰ, ਅਤੇ ਹੁਣ ਤੁਸੀਂ ਕਰੋ ਦਰਸ਼ਨ ਅੰਦਰ ਦੇ। ਅਤੇ ਇੱਥੇ ਨਾ ਚੱਕਲਾ ਵੇਲਣਾ ਵੀ ਉਸ ਟਾਈਮ ਦਾ ਪੁਰਾਣੇ ਟਾਈਮ ਦਾ ਪਿਆ, ਅਤੇ ਮਾਤਾ ਦੀ ਜਿਹੜੀ ਚੱਕੀ ਸੀ ਉਹਦਾ ਪੁੜਾ ਵੀ ਇੱਥੇ ਪਿਆ ਗਾ, ਇੱਕ ਪੁੜ ਪਿਆ ਗਾ। ਅਤੇ ਬਾਕੀ ਤੁਸੀਂ ਅੰਦਰ ਦੇ ਸਾਰੇ ਦਰਸ਼ਨ ਦੀਦਾਰ ਕਰੋ ਅਤੇ ਬਣੇ ਰਹੋ ਚੈਨਲ 'ਤੇ, ਠੀਕ ਹੈ ਜੀ। ਆ ਜਾਓ ਫਿਰ।
ਇੱਕ ਸਿੰਗੀ ਬਣਾਈ ਬਾਬਾ ਤੇਰੇ ਨਾਮ ਦੀ,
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 ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ,
ਉਹ ਵੀ ਗਲ ਵਿੱਚ ਪਾਈ ਬਾਬਾ ਤੇਰੇ ਨਾਮ ਦੀ, ਉਹ ਵੀ ਗਲ ਵਿੱਚ ਪਾਈ ਬਾਬਾ।
ਉਹ ਮੇਰੇ ਬਾਲਕਾ। ਹੁਣ ਬਣਿਆ ਮੇਰਾ ਮੂਡ, ਥੋੜਾ ਥੋੜਾ ਮੈਨੂੰ ਵੀ ਸੁਣ ਲਿਆ ਕਰੋ, ਮੈਂ ਤੁਹਾਡਾ ਵੱਡਾ ਭਰਾ। ਓ ਮੇਰੇ ਬਾਲਕਾ, ਓ ਮੇਰੇ ਬਾਲਕਾ, ਨੀ ਨੀ ਦਾ ਨੀ ਦਾ ਰੇ ਦਾ ਨੀ ਨੀ ਦਾ ਪਾ ਨੀ ਦਾ ਨੀ ਦਾ ਰੇ ਦਾ ਨੀ ਨੀ ਦਾ ਪਾ ਨੀ ਦਾ ਰੇ ਦਾ ਨੀ ਨੀ ਦਾ ਪਾ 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 ਨੀ ਦਾ ਨੀ ਦਾ ਪਾ ਨੀ ਦਾ। ਇੱਕ ਝੋਲੀ ਬਣਾਈ ਬਾਬਾ ਤੇਰੇ ਨਾਮ ਦੀ,
ਇੱਕ ਝੋਲੀ ਬਣਾਈ ਬਾਬਾ ਤੇਰੇ ਨਾਮ ਦੀ,
ਉਹ ਵੀ ਮੋਢੇ ਉੱਤੇ ਪਾਈ ਬਾਬਾ ਤੇਰੇ ਨਾਮ ਦੀ,
ਉਹ ਵੀ ਮੋਢੇ ਉੱਤੇ ਲਾਈ ਬਾਬਾ ਤੇਰੇ ਨਾਮ ਦੀ।
ਇੱਕ ਸਿੰਗੀ। ਜਿਹੜੇ ਜਿਹੜੇ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਨੇ ਜ਼ਰਾ ਹੱਥ ਖੜਾ ਕਰਕੇ ਦੱਸੋ, ਦੋਵੇਂ ਹੱਥ ਖੜੇ ਕਰਕੇ। ਤੁਹਾਨੂੰ ਸਹੁੰ ਲੱਗੇ ਬਾਬਾ ਬਾਲਕ ਨਾਥ ਜੀ ਦੀ, ਤੁਹਾਨੂੰ ਸਹੁੰ ਲੱਗੇ ਉਹਨਾਂ ਦੇ ਮੋਰ ਦੀ, ਤੁਹਾਨੂੰ ਸਹੁੰ ਲੱਗੇ ਉਹਨਾਂ ਦੇ ਚਿਮਟੇ ਦੀ, ਤੁਹਾਨੂੰ ਸਹੁੰ ਲੱਗੇ ਉਹਨਾਂ ਦੀਆਂ ਕੱਕੀਆਂ ਜੜਾਵਾਂ ਦੀ, ਤੁਹਾਨੂੰ ਸਹੁੰ ਲੱਗੇ ਉਹਨਾਂ ਦੀਆਂ ਖੜਾਵਾਂ ਦੀ, ਤੁਹਾਨੂੰ ਸਹੁੰ ਲੱਗੇ। ਸਿੰਗੀ ਸਿੰਗੀ ਹਾਏ ਹਾਏ। ਇੱਕ ਸਿੰਗੀ ਬਣਾਈ ਬਾਬਾ ਤੇਰੇ ਨਾਮ ਦੀ,
ਇੱਕ ਸਿੰਗੀ ਬਣਾਈ ਬਾਬਾ ਤੇਰੇ ਨਾਮ ਦੀ,
ਉਹ ਵੀ ਧੂਣੇ ਵਿੱਚ ਲਾਈ ਬਾਬਾ ਤੇਰੇ ਨਾਮ ਦੀ।
ਉਹ ਵੀ ਧੂਣੇ ਵਿੱਚ ਲਾਈ ਬਾਬਾ ਤੇਰੇ ਨਾਮ ਦੀ।
ਇੱਕ ਬਣਾਈ ਬਾਬਾ ਤੇਰੇ ਨਾਮ ਦੀ, ਉਹ ਵੀ ਧੂਣੇ ਵਿੱਚ ਲਾਈ ਬਾਬਾ ਤੇਰੇ ਨਾਮ ਦੀ। ਇੱਕ ਸਿੰਗੀ ਬਣਾਈ ਬਾਬਾ ਉਹ ਵੀ ਗਲ ਵਿੱਚ ਪਾਈ ਬਾਬਾ ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ,
ਤੇਰੇ ਨਾਮ ਦੀ, ਤੇਰੇ ਨਾਮ ਦੀ। ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਸੋਹਣਿਆ।
ਟਿੰਗਨ ਤਾਂਗ ਤੜ ਟਿੰਗਨ ਤਾਂਗ ਤੜ ਟਿੰਗਨ ਤਾਂਗ ਤੜ ਰੰਗ ਤੜ। ਨਾਗਰ ਸਾਹਿਬ ਬਾਬਾ ਜੀ। ਹਾਂ, ਬਾਗਾਂ ਵਿੱਚ ਮਾਰ ਹੋਵੇ, ਓ ਬਾਗਾਂ ਵਿੱਚ, ਮਿੱਠਾ ਮਿੱਠਾ ਰੱਖੋ, ਮਿੱਠਾ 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 ਮਿੱਠਾ। ਬਾਗਾਂ ਵਿੱਚ, ਬਾਗਾਂ ਵਿੱਚ ਮੋਰ ਹੋਵੇ, ਬਾਗਾਂ ਵਿੱਚ ਮੋਰ ਹੋਵੇ, ਬਾਗਾਂ ਵਿੱਚ ਮੋਰ ਹੋਵੇ,
ਬਾਗਾਂ ਵਿੱਚ ਮੋਰ ਹੋਵੇ,
ਤਲਾਈਆਂ ਵਿੱਚ ਮੋਰ ਹੋਵੇ, ਤਲਾਈਆਂ ਵਿੱਚ ਮੋਰ ਹੋਵੇ,
ਤਲਾਈਆਂ ਵਿੱਚ ਮੋਰ ਹੋਵੇ, ਤਲਾਈਆਂ ਵਿੱਚ ਮੋਰ ਹੋਵੇ।